ਮਾਨਯੋਗ ਪੁਲਿਸ ਕਮਿਸ਼ਨਰ ਅਮਰ ਨਰਸਰ ਸਦਾ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦੇਸ਼ ਨਿਰਦੇਸ਼ੀ ਪੀਐਸ ਲਾਂਵੈਂਟ थाना ਮੁਖੀ ਸ਼੍ਰੀ ਮੋਹਿਤ ਜੀ ਉਹਨਾਂ ਦੇ ਅਗਵਾਈ ਹੇਠ ਇਹਨਾਂ ਨੇ ਇੱਕ ਕੇਸ ਫ੍ਰੇਸ ਕੀਤਾ ਐਫਆਈਆ ਨੰਬਰ 152212 2024 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304 194 2 97 ਇਹਦਾ ਐਸ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨ ਤਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰ ਜਨੇ ਉਤਰੇ ਉਹਦੇ ਵਿੱਚ ਇੱਕ ਲੇੜੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋਕੇ ਦੇ ਕਾਰਪੋ ਜਾ ਕੇ ਲੈ ਗਏ ਤੇ ਜਿਵੇਂ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਸਈ ਅਰਜ਼ੀ ਕੀਤੀ ਮਸਲਾ ਸਪੀਰੇ 6 ਵਜੇ ਦਾ ਤੇ ਜਿਵੇਂ ਇਤਲਾਹ ਮਿਲੀ ਤੇ ਪੁਲਿਸ ਨੇ ਫਾਈਲ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਕ ਕਰਨ ਦੀ ਕਾਰਗਵਾਈ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਈਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ ਅਠਵੀਂ ਪਾਸ ਬੜਿਆ ਤੇ ਤਮੰਨਾ ਨੇ ਹੱਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੁ ਪੜੀ ਐ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਐ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਐ ਤੇ ਤਮੰਨਾ ਉਹ ਘਰ-ਬਾਰ ਦਾ ਹੀ ਕੰਮ ਕਰਦੀ ਐ ਜੀ ਇਹ ਡਰਗ ਡਿਕ ਵੀ ਹੈਗੇ ਜੋ ਪਤਾ ਚੱਲੇ ਆ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਐ ਗਲੰਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ ਜਿਹਦੇ ਵਿੱਚ ਅਟੈਂਪਟ ਜੇ ਦੇ ਸਨਾਚ ਸਨਾਚਿੰਗ ਵਾਲੀ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਇਹ ਜਿਹੜਾ ਫਸ ਸਨਾਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਆ ਤੇ ਬਾਕੀ ਅ ਪ੍ਰੀਲੀਮਿਨਰੀ ਹੈਗਾ ਜਿਹੜਾ ਗੁਰਦੀਪ ਹੈ ਉਹਨੂੰ ਅਸੀਂ 8 12 ਨੂੰ ਰੈਸ ਕੀਤਾ ਸੀ ਤੇ ਤਮੰਨਾ ਨੂੰ 9 ਨੂੰ ਹੀ ਅਸੀਂ ਰੈਸ ਕੀਤਾ ਤੇ ਬਾਕੀ ਅਸੀਂ ਨਾਲ ਰਹਿ ਮੰਨ ਲੱਗੇ ਤੇ ਪੁੱਛਗਿਛ ਕਰਾਇਆ